ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਤੇਰ੍ਹਵੇਂ ਸ਼ਲੋਕ ਅੰਦਰ ਬਾਬਾ ਕਬੀਰ ਜੀ ਕਹਿ ਰਹੇ ਨੇ, ਬੰਦੇ ਨੇ ਪਰਿਵਾਰ, ਸੰਸਾਰ ਤੇ ਪਦਾਰਥਾਂ ਦੇ ਪਿੱਛੇ ਲੱਗ ਕੇ ਧਰਮ ਨੂੰ ਛੱਡ ਦਿੱਤਾ ਹੈ, ਦੀਨ ਨੂੰ ਗਵਾ ਦਿੱਤਾ ਹੈ, ਬੰਦਗੀ ਨੂੰ ਤਿਆਗ ਦਿੱਤਾ ਹੈ। ਪਰ ਦੁਨੀ ਨਾ ਚਾਲੀ ਸਾਥ, ਜਦੋਂ ਅੰਤਮ ਸਮਾਂ ਆਉਂਦਾ ਹੈ ਤੇ ਇਹ ਦੁਨੀਆ, ਪਰਿਵਾਰ, ਪਦਾਰਥ, ਸੰਸਾਰ ਨਾਲ ਨਹੀਂ ਜਾਂਦਾ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਗਾਫਲ ਕਹਿੰਦੇ ਨੇ ਅਗਿਆਨੀ। ਇਹ ਅਗਿਆਨੀ ਲਾਪਰਵਾਹ ਬੰਦੇ ਨੇ ਆਪਣੇ ਪੈਰ ਤੇ ਆਪ ਹੀ ਕੁਹਾੜਾ ਮਾਰ ਲਿਆ, ਭਾਵ ਆਪਣਾ ਨੁਕਸਾਨ ਆਪ ਹੀ ਕਰ ਲਿਆ। ਕੀਮਤੀ ਸਵਾਸ ਅਮੋਲਕ ਜੀਵਨ ਨੂੰ ਮਿਲਿਆ ਸੀ ਬੰਦਗੀ ਵਾਸਤੇ, ਧਰਮ ਨੂੰ ਕਮਾਉਣ ਵਾਸਤੇ, ਪਰ ਉਹ ਇਹਨੇ ਕਮਾਇਆ ਨਹੀਂ, ਬੰਦਗੀ ਕਰੀ ਨਹੀਂ। ਕਬੀਰ ਜੈ ਜੈ ਹੋ ਫਿਰਿਓ ਕੌਤਕ ਠਾਓ ਠਾਏ। ਬਾਬਾ ਕਬੀਰ ਕਹਿ ਰਹੇ, ਸੰਸਾਰ ਅੰਦਰ ਜਿੱਧਰ ਵੀ ਦੇਖੋ ਬਸ ਰੌਣਕ ਤੇ ਰੰਗ ਤਮਾਸ਼ੇ ਤੇ ਗਹਿਮਾ ਗਹਿਮ ਹੀ ਨਜ਼ਰ ਆਉਂਦਾ ਹੈ। ਪਰ ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਏ। ਪਰ ਜੇ ਤੁਸੀਂ ਮੇਰੇ ਕੋਲ ਪੁੱਛੋ ਤੇ ਜਿੱਥੇ ਰੱਬ ਨੂੰ ਪਿਆਰ ਕਰਨ ਵਾਲਾ, ਬੰਦਗੀ ਵਾਲਾ ਸਾਧੂ ਸੰਤ ਮਹਾਤਮਾ ਗੁਰਮੁਖ ਨਹੀਂ, ਜਿੱਥੇ ਗੁਰਮੁਖਾਂ ਦੀ ਸੰਗਤ ਨਹੀਂ, ਉਹ ਰੰਗ ਤਮਾਸ਼ੇ ਸਭ ਬੇਕਾਰ ਨੇ। ਐ ਸਮਝੋ ਬੀਆਬਾਨ ਜੰਗਲ ਤੇ ਉਜਾੜ ਹੈ, ਉੱਥੇ ਕੱਖ ਵੀ ਨਹੀਂ ਜਿੱਥੇ ਰੱਬ ਦਾ ਪਿਆਰਾ ਨਹੀਂ।